ਹੈਲੋ ਦੋਸਤੋ, ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੇਰੀ ਜ਼ਿੰਦਗੀ ਵਿੱਚ ਅਜਿਹਾ ਕੁਝ ਵਾਪਰ ਸਕਦਾ ਹੈ। ਮੈਂ ਰੀਆ ਹਾਂ, ਇੱਕ ਕਾਲਜ ਦੀ ਪ੍ਰਿੰਸੀਪਲ। ਮੇਰੀ ਦੁਨੀਆ ਕਿਤਾਬਾਂ, ਮੀਟਿੰਗਾਂ ਅਤੇ ਜ਼ਿੰਮੇਵਾਰੀਆਂ ਨਾਲ ਭਰੀ ਰਹਿੰਦੀ ਹੈ। ਦਿਨ ਭਰ ਲੋਕਾਂ ਸਾਹਮਣੇ ਸਖ਼ਤ ਅਤੇ ਸਿੱਧਾ ਰਹਿਣਾ ਪੈਂਦਾ ਹੈ, ਪਰ ਸ਼ਾਮ ਢਲਦੇ ਹੀ ਇਕੱਲਾਪਨ ਘੇਰ ਲੈਂਦਾ ਹੈ। ਦਫ਼ਤਰ ਵਿੱਚ ਰਾਤ ਤੱਕ ਕੰਮ ਕਰਨਾ ਮੇਰੀ ਆਦਤ ਬਣ ਚੁੱਕੀ ਸੀ। ਉਸ ਦਿਨ ਵੀ ਕੁਝ ਅਜਿਹਾ ਹੀ ਸੀ। ਘੜੀ ਵਿੱਚ ਦਸ ਵੱਜ ਚੁੱਕੇ ਸਨ। ਬਾਹਰ ਠੰਢੀ ਹਵਾ ਚੱਲ ਰਹੀ ਸੀ ਅਤੇ ਪੂਰਾ ਕੈਂਪਸ ਖ਼ਾਮੋਸ਼। ਮੈਂ ਆਖ਼ਰੀ ਫਾਈਲ ਬੰਦ ਕੀਤੀ ਅਤੇ ਥੱਕ ਕੇ ਕੁਰਸੀ ਉੱਤੇ ਪਿੱਛੇ ਟਿਕ ਗਈ। ਬਦਨ ਵਿੱਚ ਅਜੀਬ ਜਿਹੀ ਬੇਚੈਨੀ ਸੀ, ਸ਼ਾਇਦ ਦਿਨ ਭਰ ਦੀ ਥਕਾਵਟ, ਸ਼ਾਇਦ ਕੁਝ ਹੋਰ। ਮੈਂ ਦਫ਼ਤਰ ਵਿੱਚ ਬਣੇ ਛੋਟੇ ਰੈਸਟ ਰੂਮ ਵਿੱਚ ਗਈ। ਉੱਥੇ ਇੱਕ ਵੱਡਾ ਆਈਨਾ ਸੀ। ਮੈਂ ਆਪਣਾ ਦੁਪੱਟਾ ਲਾਹਿਆ, ਫਿਰ ਹੌਲੀ-ਹੌਲੀ ਬਲਾਊਜ਼ ਦੇ ਬਟਨ ਖੋਲ੍ਹੇ। ਮੇਰੀਆਂ ਸਾਹਾਂ ਥੋੜ੍ਹੀ-ਥੋੜ੍ਹੀ ਤੇਜ਼ ਹੋ ਰਹੀਆਂ ਸਨ। ਮੈਂ ਆਈਨੇ ਸਾਹਮਣੇ ਖੜ੍ਹ ਕੇ ਖ਼ੁਦ ਨੂੰ ਵੇਖ ਰਹੀ ਸਾਂ, ਜਿਵੇਂ ਸਾਲਾਂ ਬਾਅਦ ਖ਼ੁਦ ਨੂੰ ਮਿਲ ਰਹੀ ਹੋਵਾਂ। ਮੇਰੇ ਹੱਥ ਆਪਣੇ ਆਪ ਮੇਰੀ ਗਰਦਨ ਉੱਤੇ ਫਿਰੇ, ਫਿਰ ਹੇਠਾਂ। ਮੇਰੀ ਤਵਚਾ ਗਰਮ ਹੋ ਗਈ ਸੀ। ਮੈਂ ਅੱਖਾਂ ਬੰਦ ਕਰ ਲਈਆਂ ਅਤੇ ਉਂਗਲਾਂ ਹੌਲੀ-ਹੌਲੀ ਆਪਣੀ ਛਾਤੀ ਉੱਤੇ ਸਰਕਣ ਲੱਗੀਆਂ। ਇੱਕ ਮਿੱਠੀ ਸਿਹਰਨ ਪੂਰੇ ਬਦਨ ਵਿੱਚ ਦੌੜ ਗਈ। ਮੈਂ ਖ਼ੁਦ ਨੂੰ ਛੂਹ ਰਹੀ ਸਾਂ, ਜਿਵੇਂ ਕੋਈ ਪੁਰਾਣਾ ਸੁਪਨਾ ਫਿਰ ਜਾਗ ਰਿਹਾ ਹੋਵੇ। ਮੇਰੇ ਬੁੱਲ੍ਹਾਂ ਵਿੱਚੋਂ ਹਲਕੀ ਜਿਹੀ ਆਹ ਨਿਕਲੀ। ਉਸ ਪਲ ਮੈਂ ਸਿਰਫ਼ ਆਪਣੀ ਸੀ, ਕੋਈ ਜ਼ਿੰਮੇਵਾਰੀ ਨਹੀਂ ਸੀ, ਕੋਈ ਦਿਖਾਵਾ ਨਹੀਂ ਸੀ। ਤਦ ਹੀ ਬਾਹਰ ਦਰਵਾਜ਼ੇ ਉੱਤੇ ਹਲਕੀ ਜਿਹੀ ਖੜਕਾਹਟ ਹੋਈ। ਮੈਂ ਚੌਂਕ ਗਈ, ਪਰ ਆਵਾਜ਼ ਪਛਾਣ ਗਈ। ਉਹ ਅਰਜੁਨ ਸੀ, ਮੇਰਾ ਪਰਸਨਲ ਡਰਾਈਵਰ। ਪਿਛਲੇ ਤਿੰਨ ਸਾਲਾਂ ਤੋਂ ਉਹ ਮੈਨੂੰ ਘਰ ਛੱਡਦਾ ਹੈ। ਹਮੇਸ਼ਾ ਵਕਤ ਦਾ ਪਾਬੰਦ, ਹਮੇਸ਼ਾ ਚੁੱਪ। "ਮੈਡਮ, ਜਾਣ ਦਾ ਵਕਤ ਹੋ ਗਿਆ ਏ, ਤੁਸੀਂ ਦੇਰ ਹੋ ਰਹੇ ਹੋ, ਕਾਰ ਤਿਆਰ ਹੈ।" ਉਸ ਦੀ ਆਵਾਜ਼ ਦਰਵਾਜ਼ੇ ਬਾਹਰੋਂ ਆਈ, ਨਰਮ ਪਰ ਚਿੰਤਾ ਭਰੀ। ਮੈਂ ਜਲਦੀ-ਜਲਦੀ ਆਪਣੇ ਕੱਪੜੇ ਠੀਕ ਕੀਤੇ, ਪਰ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਮੈਂ ਬਾਹਰ ਆਈ। ਉਹ ਦਫ਼ਤਰ ਦੇ ਦਰਵਾਜ਼ੇ ਉੱਤੇ ਖੜ੍ਹਾ ਸੀ। ਉਸ ਦੀ ਨਜ਼ਰ ਮੇਰੇ ਉੱਤੇ ਪਈ ਅਤੇ ਇੱਕ ਪਲ ਨੂੰ ਰੁਕ ਗਈ। ਸ਼ਾਇਦ ਮੇਰੇ ਲਾਲ ਗੱਲ੍ਹਾਂ ਦੀ ਲਾਲੀ, ਬਿਖਰੇ ਹੋਏ ਵਾਲ ਜਾਂ ਸਾਹਾਂ ਦੀ ਤੇਜ਼ੀ ਉਸ ਨੇ ਵੇਖ ਲਈ। ਉਸ ਦੀਆਂ ਅੱਖਾਂ ਵਿੱਚ ਕੁਝ ਸੀ, ਹੈਰਾਨੀ ਅਤੇ ਉਸ ਨਾਲ ਕੁਝ ਡੂੰਘਾ, ਕੁਝ ਗਰਮ। "ਸੌਰੀ ਅਰਜੁਨ, ਮੈਂ ਬੱਸ ਥੋੜ੍ਹਾ ਥੱਕ ਗਈ ਸੀ," ਮੈਂ ਮੁਸ਼ਕਲ ਨਾਲ ਬੋਲੀ। ਉਹ ਚੁੱਪਚਾਪ, ਫਿਰ ਹੌਲੀ ਨਾਲ ਬੋਲਿਆ, "ਮੈਡਮ, ਤੁਸੀਂ ਠੀਕ ਹੋ ਨਾ?" ਮੈਂ ਉਸ ਵੱਲ ਵੇਖਿਆ, ਪਹਿਲੀ ਵਾਰ ਠੀਕ ਨਾਲ ਵੇਖਿਆ। ਉਸ ਦੀਆਂ ਅੱਖਾਂ ਡੂੰਘੀਆਂ ਸਨ, ਚਿਹਰਾ ਸਖ਼ਤ, ਨਰਮ।
ਉਸ ਦੀ ਆਵਾਜ਼ ਵਿੱਚ ਉਹ ਸਤਿਕਾਰ ਜੋ ਹਮੇਸ਼ਾ ਰਹਿੰਦਾ ਸੀ, ਪਰ ਅੱਜ ਉਸ ਵਿੱਚ ਕੁਝ ਹੋਰ ਵੀ ਸੀ, ਜਿਵੇਂ ਕੋਈ ਲੁਕੀ ਚਿੰਤਾ, ਕੋਈ ਲੁਕੀ ਚਾਹਤ। ਅਸੀਂ ਕਾਰ ਵੱਲ ਤੁਰ ਪਏ। ਰਸਤੇ ਵਿੱਚ ਖ਼ਾਮੋਸ਼ੀ ਸੀ, ਪਰ ਉਹ ਖ਼ਾਮੋਸ਼ੀ ਭਰੀ ਨਹੀਂ ਸੀ, ਉਹ ਮਿਠਾਸ ਸੀ। ਮੈਂ ਖਿੜਕੀ ਵੱਲੋਂ ਬਾਹਰ ਵੇਖ ਰਹੀ ਸਾਂ, ਪਰ ਮੇਰੀਆਂ ਸਾਰੀਆਂ ਇੰਦਰੀਆਂ ਉਸ ਵੱਲ ਸਨ। ਉਹ ਡਰਾਈਵਰ ਡਰਾਈਵਿੰਗ ਕਰ ਰਿਹਾ ਸੀ, ਪਰ ਕਈ ਵਾਰ ਆਈਨੇ ਵਿੱਚੋਂ ਮੈਨੂੰ ਵੇਖ ਲੈਂਦਾ ਸੀ। ਕਾਰ ਦੇ ਬਾਹਰ ਕਾਰ ਰੁਕੀ। ਮੈਂ ਉਤਰਨ ਲੱਗੀ, ਪਰ ਰੁਕ ਗਈ। "ਅਰਜੁਨ, ਕੱਲ੍ਹ ਵੀ ਇੰਨੀ ਹੀ ਦੇਰ ਹੋਵੇਗੀ ਸ਼ਾਇਦ," ਮੈਂ ਹੌਲੀ ਨਾਲ ਬੋਲੀ। ਉਸ ਨੇ ਸਿਰ ਝੁਕਾਇਆ। ਉਸ ਦੀ ਮੁਸਕਾਨ ਲੁਕ ਨਹੀਂ ਸਕੀ। "ਜਿੰਨੀ ਦੇਰ ਹੋਵੇ ਮੈਡਮ, ਮੈਂ ਇੰਤਜ਼ਾਰ ਕਰ ਲਵਾਂਗਾ।" ਉਸ ਰਾਤ ਮੈਂ ਸੌਂ ਨਹੀਂ ਸਕੀ। ਮੇਰੇ ਮਨ ਵਿੱਚ ਬੱਸ ਇੱਕ ਹੀ ਸਵਾਲ ਸੀ: ਕੀ ਉਸ ਨੇ ਵੇਖ ਲਿਆ ਸੀ? ਅਤੇ ਜੇ ਹਾਂ, ਤਾਂ ਉਸ ਦੀਆਂ ਅੱਖਾਂ ਵਿੱਚ ਜੋ ਚਮਕ ਸੀ, ਉਹ ਕੀ ਸੀ? ਅਗਲੇ ਦਿਨ ਤੋਂ ਸਭ ਕੁਝ ਬਦਲ ਗਿਆ। ਦਫ਼ਤਰ ਵਿੱਚ ਦੇਰ ਤੱਕ ਰੁਕਣਾ ਹੁਣ ਸਿਰਫ਼ ਕੰਮ ਦੀ ਵਜ੍ਹਾ ਨਾਲ ਨਹੀਂ ਸੀ। ਰੈਸਟ-ਰੂਮ ਦਾ ਆਈਨਾ ਹੁਣ ਸਿਰਫ਼ ਮੇਰਾ ਨਹੀਂ ਰਿਹਾ ਸੀ। ਕਈ ਵਾਰ ਮੈਨੂੰ ਲੱਗਦਾ ਕਿ ਦਰਵਾਜ਼ੇ ਬਾਹਰ ਕੋਈ ਸਾਇਆ ਹੈ, ਜੋ ਵੇਖ ਰਿਹਾ ਹੈ, ਜੋ ਇੰਤਜ਼ਾਰ ਕਰ ਰਿਹਾ ਹੈ, ਜੋ ਚਾਹੁੰਦਾ ਹੈ। ਅਤੇ ਮੈਂ ਹੁਣ ਇਕੱਲੀ ਨਹੀਂ ਸੀ। ਮੇਰੀਆਂ ਉਹ ਰਾਤਾਂ ਹੁਣ ਸਿਰਫ਼ ਮੇਰੀਆਂ ਨਹੀਂ ਰਹੀਆਂ। ਉਹਨਾਂ ਵਿੱਚ ਕੋਈ ਹੋਰ ਵੀ ਸੀ, ਜੋ ਦੂਰ ਖੜ੍ਹਾ ਸੀ, ਪਰ ਨੇੜੇ ਆ ਰਿਹਾ ਸੀ, ਬਹੁਤ ਹੌਲੀ, ਬਹੁਤ ਨਰਮੀ ਨਾਲ। ਕਈ ਵਾਰ ਪਿਆਰ ਅਜਿਹਾ ਹੀ ਸ਼ੁਰੂ ਹੁੰਦਾ ਹੈ, ਇੱਕ ਨਜ਼ਰ ਨਾਲ, ਇੱਕ ਖ਼ਾਮੋਸ਼ੀ ਨਾਲ, ਇੱਕ ਇੰਤਜ਼ਾਰ ਨਾਲ। ਤੇ ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ ਤੇ ਅਜਿਹੀਆਂ ਹੋਰ kahaniyan ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।